ਅੰਦਰੋਂ ਪਹਿਲਾਂ ਗੱਡੀ ਦੇਖੋ ਵੀ ਕਿੰਨੀ ਗਲ ਚੁੱਕੀ ਹੈ ਗੱਡੀ ਵੀ, ਦੀ ਹਾਲਤ ਵੀ ਕਿੰਨੀ ਖਰਾਬ ਹੋ ਚੁੱਕੀ ਆ ਤੇ ਜਮਾ ਨਵੇਂ ਸਿਰੇ ਤੋਂ ਤਿਆਰ ਹੋ ਗਈ।
ਇਹ ਨਵੇਂ ਸਿਰੇ ਤੋਂ ਤਿਆਰ ਹੋਊ ਵੀਰੇ ਸਾਰੀ।
ਮੈਂ ਕਹਣਾ ਜਦੋਂ ਗੱਡੀ ਤਿਆਰ ਹੋ ਗਈ ਐ ਲੱਗੂ ਜਿਵੇਂ ਸ਼ੋਰੂਮ ਦੇ ਵਿੱਚ ਲਿਆਂਦੀ ਹੁੰਦੀ ਆ ਬਈ, ਹਨਾ?
ਹਾਂ ਹਾਂਜੀ ਹਾਂ।
ਤੇ ਟਾਕੀਆਂ ਟੂਕੀਆਂ ਵੀ ਅਲੱਗ ਕਰੀਆਂ ਪਈਆਂ ਨੇ। ਇਹ ਗੱਡੀ ਸਾਰੀ ਕਲਰ ਹੋਊ ਦੁਬਾਰੇ ਜਮਾ ਡਿੱਟੋ ਵੀ, ਐ ਤਾਂ ਨਹੀਂ ਲੱਗੂਗਾ ਵੀ ਗੱਡੀ ਗੱਡੀ ਪਹਿਲਾਂ ਐ ਸੀਗੀ, ਪਛਾਣ ਚ ਆਜੂ ਅਗਲਿਆਂ ਦੇ।
ਹਾਂ, ਸਾਰੀ ਹੋਊਗੀ ਸਾਰੀ ਜੀ। ਹਾਂ, ਆ ਜੂ ਜੀ।
ਦੋਸਤੋ, ਆਹ ਗੱਡੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਹ ਵਿਕਣ ਵਾਸਤੇ ਨਹੀਂ ਖੜੀਆਂ ਹੋਈਆਂ ਕੋਈ, ਇਹ ਰਿਪੇਅਰਿੰਗ ਵਾਸਤੇ ਖੜੀਆਂ ਹੋਈਆਂ। ਜਿਵੇਂ ਤੁਸੀਂ ਗੱਡੀਆਂ ਦੇਖ ਸਕਦੇ ਹੋ ਵੀ ਕਿਵੇਂ ਤੋੜ ਭੰਨ ਹੋਈ ਪਈ ਹੈ ਗੱਡੀਆਂ ਦੀ, ਹਨਾ? ਵੀ ਇਹ ਗੱਡੀਆਂ ਨੂੰ ਮੈਂ ਕਹਣਾ ਜੇ ਗੱਡੀ ਇੱਥੇ ਆਉਂਦੀ ਹੈ, ਕੋਈ ਟੁੱਟੀ ਹੋਈ ਜਮਾ ਗੱਡੀ ਆਉਂਦੀ ਆ, ਉਹਨੂੰ ਚਮਚਮਾਂਤੀ ਜਿਵੇਂ ਸ਼ੋਰੂਮ ਦੇ ਵਿੱਚੋਂ ਕੱਢ ਕੇ ਲਿਆਂਦੀ ਹੁੰਦੀ ਆ, ਇਹੋ ਜਿਹੀ ਬਣ ਕੇ ਜਾਂਦੀ ਆ। ਇੱਥੋਂ ਆਉਂਦੀ ਤਾਂ ਜਮਾ ਖਟਾਰਾ, ਪਰ ਜਦੋਂ ਜਾਂਦੀ ਆ ਨਾ ਲੋਕ ਖੜ ਖੜ ਦੇਖਦੇ ਨੇ। ਜਿਵੇਂ ਆਹ ਦੇਖ ਸਕਦੇ ਹੋ ਇਸ ਸਮੇਂ ਇੱਥੇ ਪੇਂਟ ਦਾ ਕੰਮ ਚੱਲ ਰਿਹਾ ਸੀਗਾ ਗੱਡੀ ਦਾ, ਤੇ ਆਹ ਤੁਸੀਂ ਗੱਡੀ ਦਾ ਸਟਰਕਚਰ ਦੇਖ ਸਕਦੇ ਹੋ ਵੀ ਇਹ ਜਿਹੜਾ ਪੀਸ ਸੀਗਾ ਅਲੱਗ ਕਰਕੇ ਪੂਰਾ, ਹਨਾ, ਚੰਗੀ ਤਰ੍ਹਾਂ ਪੇਂਟ ਕੀਤਾ ਗਿਆ। ਤੁਸੀਂ ਧਿਆਨ ਦੇ ਨਾਲ ਇਹਦੀ ਤਸਵੀਰਾਂ ਵੀ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਵਧੀਆ ਤਰੀਕੇ ਨਾਲ ਜਿਹੜਾ ਪੇਂਟ ਕੀਤਾ ਗਿਆ, ਕੋਈ ਇਹ ਨਹੀਂ ਹੈਗਾ ਬੁਰਸੇ ਨਾਲ ਪੇਂਟ ਹੈਗਾ, ਠੀਕ ਆ, ਚੰਗੀ ਤਰ੍ਹਾਂ ਪੇਂਟ ਕੀਤਾ ਜਾਂਦਾ। ਆਹ ਗੱਡੀ ਨੂੰ ਵੀ ਪੂਰਾ ਪੇਂਟ ਕੀਤਾ ਜਾ ਰਿਹਾ ਹੈਗਾ ਪ੍ਰੋਪਰਲੀ। ਇਹਦੇ ਸ਼ੀਸ਼ਿਆਂ ਦੇ ਉੱਤੇ ਧਿਆਨ ਰੱਖਿਆ ਜਾਂਦਾ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਜਿਹੜੀ ਵੀ ਕੋਈ ਹਾਨੀਕਾਰਕ ਚੀਜ਼ ਹੈਗੀ, ਜਿਵੇਂ ਹੁਣ ਆਪਾਂ ਕਹਿ ਦਈਏ ਵੀ ਪੇਂਟ ਆ, ਉਹ ਸ਼ੀਸ਼ਿਆਂ ਦੇ ਉੱਤੇ ਨਾ ਕੋਈ ਪ੍ਰਭਾਵ ਪਾ ਸਕੇ। ਪੂਰੀ ਚੰਗੀ ਤਰ੍ਹਾਂ ਇਹਨੂੰ ਕਵਰ ਕੀਤਾ ਗਿਆ ਹੈਗਾ। ਕੋਈ ਵੀ ਤੁਹਾਨੂੰ ਐ ਨਹੀਂ ਲੱਗੂਗਾ ਵੀ ਜਿਹੜੀ ਗੱਡੀ ਦੇ ਉੱਤੇ ਪੇਂਟ ਆ ਵਾਧੂ ਜਗ੍ਹਾ ਦੇ ਉੱਤੇ ਤੁਹਾਨੂੰ ਨਜ਼ਰ ਨਹੀਂ ਆਊਗਾ, ਵੀ ਚੰਗੀ ਤਰ੍ਹਾਂ ਪੇਂਟ ਕੀਤਾ ਜਾਂਦਾ ਗਾ। ਜਿਵੇਂ ਆਪਾਂ ਹੋਰ ਵੀ ਦੇਖ ਸਕਦੇ ਹਾਂ ਕਈ ਤਰ੍ਹਾਂ ਦੀ ਆਪਾਂ ਨੂੰ ਗੱਡੀਆਂ ਵੀ ਦਿਖਦੀਆਂ ਨੇਗੀਆਂ। ਤੇ ਜਿਵੇਂ ਆਪਣੇ ਕੋਲ ਆ ਹੁੰਡਈ ਦੀ ਆਪਣੇ ਕੋਲ ਵਰਨਾ ਖੜੀ ਹੈਗੀ, ਤੇ ਪਹਿਲਾਂ ਤਾਂ ਤੁਸੀਂ ਵਰਨਾ ਦੀ ਵੀਡੀਓ ਨੂੰ ਧਿਆਨ ਨਾਲ ਦੇਖੋ, ਉਹਦੀ ਲੁੱਕ ਨੂੰ ਵੀ ਕਿਵੇਂ ਇਹ ਖਤਮ ਹੋਈ ਪਈ ਆ, ਅੰਦਰੋਂ ਵੀ ਦੇਖੋ ਪਹਿਲਾਂ ਤਾਂ। ਤੇ ਬਾਕੀ ਆਪਣੇ ਕੋਲ ਬਾਈ ਵੀ ਖੜਾ, ਬਾਈ ਨੂੰ ਵੀ ਪੁੱਛਦੇ ਆਪਾਂ। ਹਾਂਜੀ ਬਾਈ, ਕਿਵੇਂ ਹੋ?
ਠੀਕ ਹੈ ਵੀਰੇ, ਵਧੀਆ।
ਠੀਕ ਹੋ? ਤੇ ਆਹ ਜਿਵੇਂ ਆਪਣੇ ਕੋਲ ਗੱਡੀ ਖੜੀ ਆ ਬਈ, ਇਹ ਕਦੋਂ ਆਈ ਸੀ ਬਈ ਆਪਣੇ ਕੋਲੇ?
ਇਹ ਹਫ਼ਤਾ ਕੁ ਹੋ ਗਿਆ ਵੀਰੇ ਇਹਨੂੰ ਜੀ।
ਹਫਤਾ ਹੋ ਗਿਆ।
ਹਾਂ।
ਤੇ ਬਈ ਇਹ ਕਿਵੇਂ ਆਈ ਸੀਗੀ, ਐਕਸੀਡੈਂਟ ਹੋ ਗਿਆ ਸੀ ਇਹਦਾ?
ਨਹੀਂ, ਐਕਸੀਡੈਂਟ ਨਹੀਂ ਹੋਈ ਜੀ, ਖਾਰ ਪੈ ਗਈ ਸੀ ਇਹ 'ਚ।
ਖਾਰ ਪੈ ਗਈ ਸੀ। ਅੱਛਾ, ਵੀ ਜਿਵੇਂ ਗੱਡੀ ਸੀਗੀ, ਮੈਂ ਕਹਿੰਦਾ ਬਈ ਆ ਜਿਹੜੇ ਇਹਦੇ ਚ ਵੈਲਡਿੰਗ ਕੀਤੀ ਹੋਈ ਤੁਸੀਂ ਕਰੀ ਹੋਈ ਹੈ ਕਿ ਪਹਿਲਾਂ ਤੋਂ ਸੀ?
ਹਾਂ, ਵੈਲਡਿੰਗ ਕਰੀ ਹੈ ਜੀ ਇਹ 'ਚ ਜੀ।
ਅੱਛਾ, ਮਾੜਾ ਜਿਹਾ ਵਿਊ ਦਿਖਾ ਦਿਓ ਆ ਕੇ।
ਆਹ ਨੇੜਾ ਦਿਖਾ ਦਿਓ ਆ ਕੇ।
ਜਿਵੇਂ ਆਹ ਦੇਖੋ ਵੀ ਬਾਈ ਨੇ ਪ੍ਰੋਪਰਲੀ ਚੰਗੀ ਤਰ੍ਹਾਂ ਇਹ ਬਈ ਫਿਰ ਗਲ ਕੇ ਖਤਮ ਹੋ ਚੁੱਕੀ ਸੀ ਜਮਾਂ,
ਹਾਂ ਜੀ, ਗਾ ਪੀਸ ਗਲ ਜਾਂਦੇ ਜੀ ਇਹਦੇ।
ਆਹ ਪੀਸ ਗਲ ਜਾਂਦਾ ਵੀ ਆਪਾਂ ਕਹਿ ਦਈਏ ਵੀ ਪਾਣੀ ਦੇ ਵਿੱਚ ਖੜੇ ਰਹਿਣ ਨਾਲ ਜਾਂ ਕਿਵੇਂ ਵੀ ਵੀ ਗੱਡੀ ਆ ਜਿਹੜੀ ਉਹ ਜਮਾਂ ਗਲ ਜਾਂਦੀ ਹੈਗੀ। ਤੇ ਬਾਈ ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਹੁਣ ਆਹ ਗੱਡੀ ਹੈਗੀ, ਇਹਦੇ ਵਿੱਚ ਆਪਣੇ ਕੋਈ ਗੱਡੀ ਹੋਵੇ ਤੇ ਉਹ ਪਾਣੀ ਦੇ ਵਿੱਚ ਖੜੀ ਜਾਂਦੀ ਹੈ, ਗਲ ਜਾਂਦੀ ਆ, ਤੇ ਆਪਣੇ ਜਿਹੜੇ ਵਿੱਚੋਂ ਪੀਸ ਵੀ ਨਿਕਲ ਕੇ ਥੱਲੇ ਡਿੱਗ ਜਾਂਦੇ ਨੇ, ਉਹਨੂੰ ਵੀ ਜਮਾਂ ਰਿਪੇਅਰ ਕਰ ਦਿੰਦੇ ਹੋ?
ਹਾਂ ਜੀ, ਜਮਾਂ ਰਿਪੇਅਰ ਕਰ ਦਿੰਦੇ ਜੀ।
ਤੇ ਜਿਵੇਂ ਆਪਾਂ ਗੱਲ ਕਰੀਏ ਵੀ ਕਿਸੇ ਦੀ ਛੱਤ ਟੁੱਟ ਜਾਂਦੀ ਹੈ, ਕਿਸੇ ਦੀ ਆ ਟਾਕੀਆਂ ਟੁੱਟ ਜਾਂਦੀਆਂ, ਅਲੱਗ ਹੋ ਜਾਂਦੀਆਂ ਨੇਗੀਆਂ, ਤੇ ਬਈ ਆਹ ਕੀ ਚੀਜ਼ ਮਾਰੀ ਹੋਈ ਆ ਫਿਰ ਤੁਸੀਂ?
ਤੇ ਰੇਗਮਾਰ ਲਾਇਆ ਹੋਇਆ ਜੀ ਪੀਸ।
ਅੱਛਾ, ਵੀ ਕਲਰ ਵਾਸਤੇ। ਇਹ ਗੱਡੀ ਸਾਰੀ ਕਲਰ ਹੋਊ ਦੁਬਾਰੇ ਜਮਾ ਡਿੱਟੋ, ਵੀ ਐਂ ਤਾਂ ਨਹੀਂ ਲੱਗੂਗਾ ਵੀ ਗੱਡੀ ਗੱਡੀ ਪਹਿਲਾਂ ਐ ਸੀਗੀ, ਪਛਾਣ ਚ ਆਜੂ ਅਗਲਿਆਂ ਦੇ?
ਹਾਂ ਜੀ, ਸਾਰੀ ਹੋਊਗੀ ਸਾਰੀ ਜੀ। ਹਾਂ, ਆ ਜੂ ਜੀ। ਹਾਂ ਹਾਂ ਜਮਾਂ
ਆਜੂ ਵੀ ਐਂ ਕਹਿ ਦਈਏ ਵੀ ਪਛਾਣ ਦੇ ਵਿੱਚ ਆਉਣ ਵੀ ਮੁਸ਼ਕਲ ਹੀ ਹੋ ਜਾਂਦੀ ਹੈ ਅਗਲੇ ਨੂੰ, ਵੀ ਜਿਹੜੇ ਹਿਸਾਬ ਨਾਲ ਬਾਈ ਕੰਮ ਕਰਦੇ ਨੇ।
ਸਾਰੇ।
ਤੁਸੀਂ ਹੋਰ ਵੀ ਦੇਖ ਸਕਦੇ ਹੋ, ਜਿਵੇਂ ਇੱਧਰ ਆਪਣੇ ਕੋਲ ਇੱਕ ਸਵਿਫਟ ਕਾਰ ਖੜੀ ਆ ਗਈ, ਤੁਸੀਂ ਤਾਂ ਪਿੱਛੋਂ ਦਾ ਦੇਖਣ ਨੂੰ ਆਪਾਂ ਬਹੁਤ ਸੋਹਣੀ ਲੱਗ ਰਹੀ ਹੈ ਕਾਰ ਇਹ, ਜਦੋਂ ਆਪਾਂ ਮੂਹਰੋਂ ਦੇਖਦੇ ਹਾਂ ਵੀ ਉਖੜੀ ਪਈ ਆ, ਕਿਉਂਕਿ ਇਹਦਾ ਮੂਹਰਲਾ ਜਿਹੜਾ ਬੋਨਟ ਸੀ ਉਹ ਜਮਾ ਟੁੱਟ ਚੁੱਕਿਆ।
ਆ
ਇਹ ਬਈ ਕਾਹਦੇ ਵਾਸਤੇ ਆਈ ਸੀ ਗੱਡੀ?
ਇਹ ਐਕਸੀਡੈਂਟ ਹੋ ਗਈ ਸੀ ਜੀ।
ਅੱਛਾ, ਐਕਸੀਡੈਂਟ ਹੋ ਗਈ ਸੀ।
ਹਾਂ, ਤਿਆਰ ਕਰ ਬਰਨਾਲੇ ਦੀ ਹੈ ਲੋਕਲ।
ਕਿੱਥੋਂ ਦੀ ਹੈ, ਬਰਨਾਲੇ ਦੀ ਹੈ ਕਿੱਥੋਂ ਦੀ? ਅੱਛਾ, ਤੇ ਬਈ ਆਪਾਂ ਗੱਲ ਕਰੀਏ ਵੀ ਬਾਹਰੋਂ ਵੀ ਵਧੀਆ ਕੰਮ ਆ ਜਾਂਦਾ ਆਪਾਂ ਨੂੰ?
ਹਾਂ, ਬਾਹਰੋਂ ਵੀ ਆਈ ਜਾਂਦਾ ਜੀ।
ਅੱਛਾ, ਤੇ ਆਪਾਂ ਗੱਲ ਕਰੀਏ ਜਿਵੇਂ ਆਹ ਗੱਡੀਆਂ ਖੜੀਆਂ ਨੇ ਆਪਣੇ ਕੋਲ, ਇਹ ਸਾਰੀਆਂ ਕਿੱਥੋਂ ਦੀਆਂ ਨੇ? ਲੋਕਲ ਨੇ ਸਾਰੀਆਂ?
ਕੁਛ ਬਾਹਰਲੀਆਂ, ਕੁਛ ਲੋਕਲ ਜਿਵੇਂ ਵੀਰੇ ਉਹ ਗੱਡੀ ਆਈ ਸੀ ਉੱਧਰੋਂ।
ਅੱਛਾ ਅੱਛਾ ਅੱਛਾ
ਆਹ ਗੱਡੀ ਦੇਖੋ ਜੀ, ਇਹ ਸਾਡੀ ਵੀਡੀਓ ਦੇਖ ਕੇ ਆਈ ਸੀ ਗੱਡੀ ਇਹ ਇਹ ਹਾਂ, ਵੀਡੀਓ ਦੇਖ ਕੇ ਆਈ ਸੀ ਸਾਡੀ।
ਅੱਛਾ ਅੱਛਾ, ਵੀਡੀਓ ਦੇਖ ਕੇ ਆਈ ਤੁਹਾਡੀ ਇਹ? ਅੱਛਾ, ਤੇ ਇਹ ਫਿਰ ਮੂਹਰੋਂ ਕਿਵੇਂ, ਮੂਹਰੋਂ ਸਹੀ ਸੀ ਕਿ ਮੂਹਰੋਂ ਵੀ ਗਲ ਗਈ ਸੀ?
ਹਾਂ, ਨਾ ਨਾ, ਮੂਹਰੋਂ ਠੀਕ ਸੀ ਵੀਰੇ, ਆਹ ਸਾਈਡਾਂ ਤੋਂ ਬਸ ਸਾਈਡਾਂ ਤੋਂ ਖਰਾਬ ਸੀ ਇਹ ਗੱਡੀ।
ਅੱਛਾ, ਵੀ ਜਿਹੜੀਆਂ ਸਾਈਡਾਂ ਸੀਗੀਆਂ ਉਹ ਜਮਾ ਖਰਾਬ ਹੋ ਚੁੱਕੀਆਂ। ਤੇ ਇੱਧਰੋਂ ਆਹ ਚੀਜ਼ ਦੇਖੋ ਪਹਿਲਾਂ ਵੀ ਕਿਸ ਤਰ੍ਹਾਂ ਇਹ ਚੀਜ਼ ਦਾ, ਇਹ ਫਿਰ ਜਿਹੜਾ ਪੇਂਟ ਆ ਫਿਰ ਇਹ ਜਮਾ ਲਾ ਦਿੰਦੇ ਹੋ ਤੁਸੀਂ?
ਹਾਂ ਹਾਂ ਸਾਰਾ ਜਮ੍ਹਾਂ ਲਾਉਣਾ ਪੈਂਦਾ ਵੀਰੇ ਇਹ।
ਅੱਛਾ, ਵੀ ਜਿਹੜਾ ਪੇਂਟ ਆ ਅੰਦਰੋਂ ਪਹਿਲਾਂ ਗੱਡੀ ਦੇਖੋ ਵੀ ਕਿੰਨੀ ਗਲ ਚੁੱਕੀ ਆ ਗੱਡੀ ਵੀ, ਦੀ ਹਾਲਤ ਵੀ ਕਿੰਨੀ ਖਰਾਬ ਹੋ ਚੁੱਕੀ ਆ, ਤੇ ਜਮਾ ਨਵੇਂ ਸਿਰੇ ਤੋਂ ਤਿਆਰ ਹੋ ਗਈ।
ਇਹ ਨਵੇਂ ਸਿਰੇ ਤੋਂ ਤਿਆਰ ਹੋਊ ਵੀਰੇ ਸਾਰੀ।
ਮੈਂ ਕਹਣਾ ਜਦੋਂ ਗੱਡੀ ਤਿਆਰ ਹੋ ਗਈ ਐ ਲੱਗੂ ਜਿਵੇਂ ਸ਼ੋਰੂਮ ਦੇ ਵਿੱਚ ਲਿਆਂਦੀ ਹੁੰਦੀ ਆ ਬਈ, ਹਨਾ?
ਹਾਂ ਹਾਂ ਹਾਂਜੀ ਹਾਂ।
ਤੇ ਟਾਕੀਆਂ ਟੂਕੀਆਂ ਵੀ ਅਲੱਗ ਕਰੀਆਂ ਪਈਆਂ ਨੇ, ਗੱਡੀ ਦਾ ਵੀ ਬੁਰਾ ਹਾਲ ਕੀਤਾ ਪਿਆ ਹੈਗਾ। ਪਰ ਤੁਹਾਨੂੰ ਹੁਣ ਫਿਕਰ ਕਰਨ ਦੀ ਲੋੜ ਨਹੀਂ, ਜੇਕਰ ਤੁਹਾਡੀਆਂ ਵੀ ਗੱਡੀਆਂ ਜਮਾ ਟੁੱਟ ਚੁੱਕੀਆਂ ਨੇ ਜਾਂ ਕਬਾੜ ਹੋ ਚੁੱਕੀਆਂ ਨੇ, ਜਾਂ ਰੱਬ ਨਾ ਕਰੇ ਕਈ ਵਾਰ ਤੁਹਾਡੀਆਂ ਗੱਡੀਆਂ ਦਾ ਐਕਸੀਡੈਂਟ ਵੀ ਹੋ ਜਾਂਦਾ, ਤੁਹਾਨੂੰ ਫਿਕਰ ਪੈ ਜਾਂਦਾ ਯਾਰ ਵੀ ਹੁਣ ਸਾਡੀਆਂ ਗੱਡੀਆਂ ਤਾਂ ਖਰਾਬ ਨੇ, ਸਾਨੂੰ ਵੇਚਣੀਆਂ ਪੈਣਗੀਆਂ, ਹਨਾ? ਵੀ ਇਹ ਕਬਾੜ ਦੇ ਵਿੱਚ ਵੇਚਾਂਗੇ ਤਾਂ ਵੀ ਬਹੁਤ ਸਸਤੀਆਂ ਵਿਕਣਗੀਆਂ, ਮੰਦੇ ਭਾਅ ਦੇ ਵਿੱਚ ਕੋਈ ਰੇਟ ਨਹੀਂ ਮਿਲਣਾ। ਪਰ ਹੁਣ ਤੁਸੀਂ ਸਹੀ ਪ੍ਰਾਈਸ ਦੇ ਵਿੱਚ, ਬਿਲਕੁਲ ਜੈਨੂਇਨ ਪ੍ਰਾਈਸ ਦੇ ਵਿੱਚ ਆਪਣੀ ਗੱਡੀ ਹੈ ਜਿਹੜੀ ਉਹ ਤਿਆਰ ਕਰਵਾ ਸਕਦੇ ਹੋਗੇ। ਜੇਕਰ ਤੁਸੀਂ ਸਾਡੀ ਸ਼ਾਪ ਦੇ ਉੱਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਬਰਨਾਲਾ ਧਨੌਲਾ ਰੋਡ ਦੇ ਉੱਤੇ ਕੁਲਵੰਤ ਮੋਟਰ ਗੈਰੇਜ ਤੇ ਵਿਜ਼ਿਟ ਕਰ ਸਕਦੇ ਹੋ। ਸਾਡੇ ਭਰਾ ਦਾ ਨਾਮ ਹੈਪੀ ਆ। ਤੇ ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ ਤਾਂ ਤੁਹਾਨੂੰ ਪ੍ਰਾਈਸ ਦੇ ਵਿੱਚ ਹੋਰ ਵੀ ਰਿਆਇਤ ਮਿਲ ਜੂਗੀ।